ਇੱਥੇ ਕੋਈ ਕਿਸੇ ਦਾ ਨਹੀਂ ਹੈਗਾ। ਮੈਨੂੰ ਇਹ ਲੱਗਦਾ ਕਿ ਮਤਲਬ ਹੁਣ ਤੱਕ ਤਾਂ ਧੋਖੇ ਹੀ ਖਾਦੇ ਨੇ।
ਹੁਣ ਤੱਕ ਤਾਂ ਟੋਪੇ ਹੀ ਖਾਦੇ ਨੇ। ਹਾਂਜੀ ਮਿੱਤਰੋ, ਕਿਦਾਂ ਸਾਰੇ? ਮੈਂ ਉਮੀਦ ਕਰਦਾ ਕਿ ਸਾਰੇ ਵਧੀਆ ਹੋਵੋਗੇ। ਲੈ ਕੇ ਆ ਚੁੱਕੇ ਹਾਂ ਜੀ ਤੁਹਾਡੇ ਲਈ ਇੱਕ ਹੋਰ ਹਾਸਿਆ ਭਰੀ ਤੇ ਦਿਲ ਖੁਸ਼ ਕਰਨ ਵਾਲੀ ਵੀਡੀਓ। ਮਿੱਤਰੋ, ਵੀਡੀਓ ਬਹੁਤ ਹੀ ਫਨੀ ਹੋਣ ਵਾਲੀ ਹੈ, ਪੂਰੀ ਵੇਖਿਓ। ਇਸ ਵੀਡੀਓ ਦਾ ਟਾਰਗੇਟ ਰੱਖਦੇ ਹਾਂ ਆਪਾਂ 250 ਲਾਈਕ ਤੇ 30 ਕਮੈਂਟ। ਤੇ ਮੇਰੀ ਛੋਟੀ ਜਿਹੀ ਇੱਕ ਬੇਨਤੀ ਹੋਰ ਆ ਕਿ ਜਿਹੜੇ ਵੀ ਵੀਰ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਸੀਂ ਵੀ ਹਾਸਿਆ ਭਰੀ ਵੀਡੀਓਜ਼ ਦੇਖ ਸਕੋ। ਚਲੋ ਜੀ, ਬਾਕੀ ਦੀਆਂ ਗੱਲਾਂ ਕਰਾਂਗੇ ਬਾਅਦ ਚ, ਵੀਡੀਓ ਕਰਦੇ ਹਾਂ ਸ਼ੁਰੂ।
ਫਿਰਦਾ ਸੀਗਾ ਤੇ ਲੋਕਾਂ ਨੂੰ ਝਾਂਸਾ ਦਿੰਦੇ ਸੀ
ਇੱਕ ਪਰਚਾ ਹੋਰ ਪੈ ਜਾਣਾ, ਰੋਕ ਲੈਂਦਾ ਮਾਮਾ।
ਅ, ਭਰਤੀ ਕਰਾਉਣ ਦਾ ਪੁਲਿਸ ਦੇ ਵਿੱਚ ਤੇ ਹੋਰ ਵੀ ਗਵਰਨਮੈਂਟ ਆਰਗੇਨਾਈਜੇਸ਼ਨਸ ਦੇ ਵਿੱਚ। ਤੇ
ਕਹਿੰਦਾ ਦੋ ਹੋਰ ਮਾਰਨੇ ਆ, ਉੜ ਜੋ ਭੈਣ ਦੇ ਵੀਰੋ। ਇੱਕ ਵਾਰ ਤਾਂ ਬਾਈ ਨੇ ਇੰਸਪੈਕਟਰ ਚੁੱਪ ਕਰਾਤਾ, ਹੁਣ ਨਹੀਂ ਹੁੰਦੀ ਬੇਲ ਬਾਈ, ਨਜਾਇਜ਼ ਅਸਲਾ ਚਲਾਉਂਦਾ ਇੱਕ ਹੋਰ ਕੇਸ ਪੈ ਜਾਣਾ।
ਫਿਰਦਾ ਸੀਗਾ ਤੇ ਲੋਕਾਂ ਨੂੰ ਝਾਂਸਾ ਦਿੰਦੇ ਸੀ ਅ, ਭਰਤੀ ਕਰਾਉਣ ਦਾ।
ਪਤਾ ਨਹੀਂ ਕਦੋਂ ਦਾ ਘੁੱਟਿਆ ਪਤੰਦਰ ਨੇ, ਸਾਰੇ ਚੁੱਪ ਕਰਾਤੇ, ਆਪ ਤਾਂ ਪਤੰਦਰ ਨੇ ਰੁਮਾਲ ਬੰਨਿਆ ਹੋਇਆ। ਨਾ ਚਾਚਾ, ਪਿਸਟਲ ਨਾ ਕੱਢੀ। Uncle ultra pro max camera on ਕਰਨ ਲੱਗਾ ਸੀ। ਆਂਟੀ ਵੀ ਕੋਈ ਅਸਤਰ ਹੀ ਲੱਗਦੀ ਆ, ਫਰੰਟ ਕੈਮਰੇ ਨਾਲ ਵੀਡੀਓ ਬਣਾਈ ਜਾ ਰਹੀ ਆ। ਮੈਨੂੰ ਲੱਗਿਆ ਡੱਬ ਚੋਂ ਪਿਸਟਲ ਕੱਢਣ ਲੱਗਾ ਬਾਪੂ।
ਕੁੜਿਆ, ਤੇਰੇ ਚ ਹੌਸਲੇ ਨੇ ਪੁੱਤਰ ਓਏ।
ਪਿਆਰ ਹੋਇਆ ਜੀ ਕਦੇ?
ਪਿਆਰ ਆਪਾਂ ਇਹ ਨਹੀਂ ਕਹਿ ਸਕਦੇ ਪਿਆਰ ਹੋਇਆ, ਇੱਕ ਅਟਰੈਕਸ਼ਨ ਹੁੰਦੀ ਆ। ਸੋ ਇੱਥੇ ਕੋਈ ਕਿਸੇ ਦਾ ਨਹੀਂ ਹੈਗਾ। ਮੈਨੂੰ ਇਹ ਲੱਗਦਾ ਕਿ ਮਤਲਬ ਹੁਣ ਤੱਕ ਤਾਂ ਧੋਖੇ ਹੀ ਖਾਦੇ ਨੇ।
ਹੁਣ ਤੱਕ ਤਾਂ ਟੋਪੇ ਹੀ ਖਾਦੇ ਨੇ। ਕਰਦਾ ਦੇਖੋ ਕੀ ਆ ਡਾਇਨਾਸੌਰ ਜਿਹਾ।
ਕਿ ਪਿਆਰ ਚ ਕਹਿ ਲਓ।
ਕਿੰਨੀ ਕੁ ਵਾਰ ਪਿਆਰ ਹੋ ਗਿਆ?
ਮੈਨੂੰ ਤਾਂ ਪੱਤਰਕਾਰ ਵੀ ਸਟੂਲਾ ਲੱਗਦਾ।
ਗਿਆ?
ਨਹੀਂ ਨਹੀਂ, ਐਵੇਂ ਤਾਂ ਨਹੀਂ, ਲਾਈਕ ਲਾਈਕ ਪਿਆਰ ਤੁਹਾਨੂੰ ਵੀ ਪਤਾ ਇੱਕ ਵਾਰ ਪਿਆਰ ਹੁੰਦਾ ਬੰਦੇ ਨੂੰ। ਸੋ ਜਦੋਂ ਕਹਿੰਦੇ ਨਾ ਕਿ ਠੋਕਰਾਂ ਖਾ ਖਾ ਕੇ ਬੰਦੇ ਨੂੰ ਅਕਲ ਆਉਂਦੀ ਆ ਤੇ
ਠੋਕਰਾਂ ਕੱਸੇ।
ਉਹ ਮੇਰਾ ਕੱਛਾ ਨਹੀਂ ਲੱਭਣ ਡਿਆ, ਕੱਛਾ ਕਿੱਥੇ ਮੇਰਾ ਗਿਆ ਹੈ? ਕੱਛਾ ਮੇਰਾ ਕਿੱਥੇ ਗਿਆ ਹੈ? ਮੇਰਾ ਕੱਛਾ ਨਹੀਂ ਲੱਭਣ ਡਿਆ, ਮੇਰਾ ਕੱਛਾ ਨਹੀਂ ਲੱਭਣ ਡਿਆ।
ਘਰਦੇ ਕਹਿੰਦੇ ਸਿਆਣਿਆਂ ਕੋਲ ਬੈਠਿਆ ਕਰੋ, ਹੁਣ ਬੋਲੋ ਬੰਦਾ ਕੀ ਕਰੇ? ਹਾਦਾ ਯਾਰ, ਸ਼ੁਕਰਾ ਜਵਾਨੀ ਵੇਲੇ ਇਹਨਾਂ ਕੋਲ ਫੋਨ ਨਹੀਂ ਸੀ ਹੈਗਾ।
ਮੈਂ ਥੋੜਾ ਪਾਇਆ, ਮੈਂ ਥੋੜਾ ਪਾਇਆ, ਮੈਂ ਥੋੜਾ ਪਾਇਆ, ਧੋ ਕੇ ਤੂੰ ਹੀ ਤਾਰ ਤੇ ਪਾਇਆ ਆਇਆ ਮੇਰਾ।
ਲੈ ਦੱਸ, ਹੁਣ ਮੈਂ ਕੁਝ ਨਹੀਂ ਕਹਿਣਾ, ਗਵਾਂਢਣ ਚੱਕ ਕੇ ਲੈ ਗਈ ਲੱਗਦਾ।
ਮੇਰੀ ਮੇਰੀ ਗੱਲ ਸੁਣੋ।
ਸ਼ਬਦਾਂ ਦੀ ਮਰਿਆਦਾ ਨਹੀਂ ਤੁਸੀਂ ਟੱਟੀ ਵੀ ਸਿੱਧਾ ਬੋਲ ਦਿੰਦੇ ਹੋ।
ਹਾਂ ਤੇ ਟੱਟੀ ਹੋਰ ਟੱਟੀ ਨੂੰ ਕਮਾ ਕੀ ਗੋਬਰ ਕਮਾ?
ਟੱਟੀ ਦੇ ਹੱਕ ਦੀ ਲੜਾਈ।
ਪੋਟੀ ਕਹਿ ਸਕਦਾ ਬੰਦਾ।
ਕਿਉਂ ਟੱਟੀ 'ਚ ਕੀ ਤਕਲੀਫ ਆ ਆਪਾਂ ਨੂੰ? ਦੱਸੋ ਜਵਾਬ ਦਿਓ।
ਕੰਮ ਟੱਟੀਓ ਟੱਟੀ ਹੋਇਆ ਪਿਆ, ਮਾਹੌਲ ਪੂਰਾ ਟੱਟੀ ਟੱਟੀ ਕਰਤਾ।
ਇੱਕ ਜਵਾਕ ਟੱਟੀ ਕਰਕੇ ਉਹ ਟੱਟੀ ਨੂੰ ਟੱਟੀ ਨਹੀਂ ਕਹੂਗਾ, ਤੁਸੀਂ ਕਹੇ ਜੇ ਮਾਪੇ ਬਣਨਾ ਯਾਰ, ਆਪਾਂ ਕਹੇ ਜਾ ਅੱਗੇ ਸਮਾਜ ਰਚਨਾ।
ਭੈਣ ਦੇ ਵੀਰੋ ਰੋਟੀ ਖਾਈ ਜਾਂਦਾ ਸੀ ਮੈਂ।
तौबा तौबा तौबा, थारा मूड खराब कर दिया।
ਆਪਾਂ 35 ਦੀ ਦੇ ਦਾਂਗੇ। ਸੂਈ ਸਵਾਈ ਹੈ, ਮੰਗਰ ਕੱਟਾ ਹੈ ਤੇ ਦੁੱਲ ਝੋਟੀ ਹੈ। ਦੁੱਲ ਬਹੁਤ ਕਰਮ ਵਾਲੀ ਹੁੰਦੀ ਹੈ ਜਿਹਦੇ ਘਰੇ ਵਗ ਜੇ ਜੇ ਤਾਂ ਕਿਸੇ ਭਾਈ ਨੇ ਲੈਣੀ ਹੈ ਤਾਂ ਠੀਕ ਹੈ, ਨਹੀਂ ਆਪਾਂ ਮਾਰਤਾ ਓਏ ਤੇਰੀ ਪੁੱਠੀ ਦੀ ਤੇਰੀ ਦੀ ਪੱਟ ਤੋੜਤਾ ਓਏ ਮੇਰਾ।
ਕਰਮਾਂ ਵਾਲੀ ਨੇ ਤੈਨੂੰ ਤਾਂ ਦੇ ਦਿੱਤਾ ਬਾਈ ਕਰਮਾਂ ਦਾ ਫਲ। ਤੁਸੀਂ ਰੱਖੋ ਵੀਰੇ ਨੂੰ ਕਰਮਾਂ ਵਾਲੀ ਨੂੰ।
ਆ ਪੈਪਾ ਜਾਂਦਾ ਵੀ ਬਹੁਤ ਕੁੱਤ ਖਾਣਾ।
ਬਾਈ ਤੂੰ ਕਰਮਾਂ ਵਾਲੀ ਵੇਚਣ ਦੀ ਗੱਲ ਕਰਦਾ ਤਾਂ ਹੀ ਤੇਰੇ ਮਾਰਿਆ ਕਰਮਾਂ ਵਾਲੀ ਨੇ।
ਮੈਨੂੰ ਤੁਹਾਡੇ ਸਾਹਮਣੇ ਬਹੁਤ ਸ਼ਰਮ ਆਉਂਦੀ ਹੈ, ਮਤਲਬ ਮੈਂ ਕੁੜੀਆਂ ਨਾਲ ਕੰਫਰਟੇਬਲ ਨਹੀਂ ਇਹਨਾਂ ਗੱਲਾਂ ਲਈ, ਪਰ ਮੈਨੂੰ ਅੱਜ ਕਰਨੀ ਚਾਹੀਦੀ ਹੈ। ਮੈਂ ਨਾ ਸੈਕਸ ਨੂੰ ਬਹੁਤ ਖੂਬਸੂਰਤ ਚੀਜ਼ ਮੰਨਦਾ।
ਹੈ ਕਾਂ ਜਿਹਾ ਇਹ ਕੀ ਕਹੀ ਜਾਂਦਾ? ਕਾਕੇ ਬਾਈ ਤੂੰ ਕਿਹੜੇ ਕਮੀ ਪੈ ਗਿਆ? ਚੰਗਾ ਭਲਾ ਹੁੰਦਾ ਸੀ। ਵੀਰੋ ਕਾਕਾ ਕਾਕਾ ਨਹੀਂ ਰਿਹਾ, ਇਹ ਜਵਾਨ ਹੋ ਗਿਆ। ਇਕੱਲਾ ਰੰਗ ਨਹੀਂ ਕਾਲਾ, ਇਹਦੀਆਂ ਹਰਕਤਾਂ ਵੀ ਕਾਲੀਆਂ ਨੇ।